ਹਾਂਜੀ, ਅੱਜ ਤੁਹਾਨੂੰ ਲੈ ਚੱਲਦੇ ਹਾਂ ਕਰਤਾਰ ਸਿੰਘ ਸਰਾਭਾ, ਵੀਹਵੀਂ ਸਦੀ ਦਾ ਮਹਾਨ ਤੇ ਲਾਸਾਨੀ ਇਨਕਲਾਬੀ ਸ਼ਹੀਦ ਦੇ ਜੱਦੀ ਘਰ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਸਰਦਾਰ ਮੰਗਲ ਸਿੰਘ ਦੇ ਘਰ ਮਾਤਾ ਸਾਹਿਬ ਕੌਰ ਦੀ ਕੁੱਖੋਂ ਪਿੰਡ ਸਰਾਭਾ ਵਿਖੇ ਹੋਇਆ। ਸੋਲਾਂ ਸਾਲ ਦਸ ਮਹੀਨੇ ਤੇ ਚੌਵੀ ਦਿਨ ਦੀ ਉਮਰ ਸੀ ਜਦੋਂ ਕਰਤਾਰ ਸਿੰਘ ਸਰਾਭਾ ਗਦਰ ਪਾਰਟੀ ਵਿੱਚ ਸ਼ਾਮਲ ਹੋਏ। ਵੈਸੇ ਤਾਂ ਉਹਨਾਂ ਦੀ ਬਹਾਦਰੀ ਦੇ ਬਹੁਤ ਕਿੱਸੇ ਸੁਣੇ ਹੋਣਗੇ, ਪਰ ਉਹਨਾਂ ਦੀ ਇੱਕ ਬਹਾਦਰੀ ਦਾ ਕਿੱਸਾ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਇੱਕ ਵਾਰ ਕਰਤਾਰ ਸਿੰਘ ਸਰਾਭਾ ਆਪਦੇ ਨਾਨਕੇ ਪਿੰਡ ਮੋਹਾਲੀ ਵਿਖੇ ਗਏ। ਉੱਥੇ ਪੁਲਿਸ ਦਾ ਘੇਰਾ ਦੇਖ ਕੇ ਉਹਨਾਂ ਨੇ ਝੱਟ ਹੀ ਆਪਦਾ ਜਿਹੜਾ ਭੇਸ ਸੀ ਉਹ ਬਦਲ ਲਿਆ ਅਤੇ ਬਾਂਸਰੀ ਵਜਾਉਂਦੇ ਅੱਗੇ ਵੱਲ ਵਧਿਆ। ਤਾਂ ਪੁਲਿਸ ਵਾਲਿਆਂ ਨੇ ਰੋਕਿਆ ਤੇ ਕਿਹਾ ਕਿ ਇਹ ਪੁਲਿਸ ਜੋ ਇੱਥੇ ਤਾਇਨਾਤ ਆ, ਇਹ ਕਰਤਾਰ ਸਿੰਘ ਨੂੰ ਲੱਭਣ ਲਈ ਆ। ਤਾਂ ਉਹਨੇ ਮੂਹਰੋਂ ਪੁੱਛਿਆ ਕਿ ਕਿਹੜਾ ਕਰਤਾਰ ਸਿੰਘ? ਤਾਂ ਉਹਨਾਂ ਨੇ ਕਿਹਾ ਸਰਾਭੇ ਵਾਲਾ। ਤਾਂ ਉਸ ਪੁਲਿਸ ਵਾਲਿਆਂ ਨੇ ਤਾਂ ਉਸ ਕਰਤਾਰ ਸਿੰਘ ਸਰਾਭਾ ਨੇ ਉੱਤਰ ਦਿੱਤਾ ਕਿ ਉਹ ਬਹੁਤ ਚੁਸਤ ਚਲਾਕ ਆ, ਉਹ ਤੁਹਾਡੇ ਹੱਥ ਨਹੀਂ ਆਉਣਾ, ਉਹ ਕਦੋਂ ਆਉਣਾ ਤੇ ਕਦ ਚਲੇ ਜਾਣਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਉਹ ਹੋਇਆ ਜੋ ਕਰਤਾਰ ਸਿੰਘ ਨੇ ਕਿਹਾ ਸੀ। ਕਿਸੇ ਨੇ ਬਾਅਦ ਵਿੱਚ ਆ ਕੇ ਦੱਸਿਆ ਕਿ ਉਹ ਬਾਂਸਰੀ ਵਜਾਉਣ ਵਾਲਾ ਹੀ ਕਰਤਾਰ ਸਿੰਘ ਸਰਾਭਾ ਸੀ। ਸੋ ਇਹੋ ਜਿਹੇ ਸੂਰਮਿਆਂ ਨੂੰ ਸਾਡਾ ਸਿਰ ਹਮੇਸ਼ਾ ਝੁਕਦਾ ਰਹੇਗਾ।